ਹੈਲੋ ਗਾਇਸ, ਕਿੱਦਾਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। Welcome ਤੁਹਾਡਾ ਮੇਰੇ ਇੱਕ ਹੋਰ ਨਿਊ ਵਲੌਗ ਦੇ ਵਿੱਚ। ਸਵੇਰ ਦਾ ਟਾਈਮ ਆ ਤੇ ਸਾਡਾ ਕੰਮ ਸਾਰਾ ਖਤਮ ਹੋ ਚੁੱਕਿਆ, ਫਿਨਿਸ਼ ਹੋ ਚੁੱਕਿਆ ਤੇ ਫਰੈਸ਼ ਵੀ ਹੋ ਚੁੱਕੀ ਆ ਮੈਂ। ਤੇ ਹੁਣ ਮੈਨੂੰ ਭੁੱਖ ਲੱਗੀ ਆ, ਮੈਂ ਖਾਊਂਗੀ ਰੋਟੀ। ਮੈਂ ਬਣਾਏ ਸੀਗੇ ਲੂਣ ਵਾਲੇ ਪਰੌਂਠੇ ਤੇ ਨਾਲ ਦੁੱਧ, ਤੇ ਹੁਣ ਅਸੀਂ ਖਾਂਦੇ ਆ ਪਰੌਂਠੇ।
ਚਲੋ ਗਾਇਸ, ਹੁਣ ਅਸੀਂ ਖਾਂਦੇ ਆ ਰੋਟੀ। ਇਹ ਹਜੇ ਤੱਕ ਸੁੱਤੇ ਹੀ ਪਏ ਆ, ਉੱਠੇ ਨਹੀਂ। ਅੱਜ ਇਹਨਾਂ ਨੂੰ ਛੁੱਟੀ ਸੀ, ਇਸ ਲਈ ਕੰਮ ਤੇ ਨਹੀਂ ਗਏ ਤੇ ਇਸ ਲਈ ਸੋ ਰਹੇ ਆ। ਗਿਆਰਾਂ ਬਾਰਾਂ ਵਜੇ ਉੱਠਣ ਦਾ ਇਹਨਾਂ ਦਾ ਟਾਈਮ ਆ ਤੇ ਇਹ ਜਦੋਂ ਉੱਠੂਗੇ ਉਦੋਂ ਰੋਟੀ ਖਾਊਗੇ। ਤੇ ਮੈਂ ਹੁਣ ਖਾਊਂਗੀ ਪਰੌਂਠੇ। ਰੋਟੀ ਨਹੀਂ ਬਣਾਈ ਹੈਗੀ, ਪਰੌਂਠੇ ਬਣਾਏ ਆ। ਤੇ ਅਸੀਂ ਮੈਂ ਹੁਣ ਖਾਊਂਗੀ ਦੁੱਧ ਦੇ ਨਾਲ ਪਰੌਂਠੇ।
ਹਾਂਜੀ ਗਾਇਸ, ਮੈਂ ਲੱਗੀ ਹਾਂ ਖਾਣ ਪਰੌਂਠੇ, ਦੁੱਧ ਤੇ ਨਾਲ ਲੂਣ ਵਾਲੇ ਪਰੌਂਠੇ। ਮੈਂ ਡੇਲੀ ਪਰੌਂਠੇ ਬਣਾਉਂਦੀ ਹਾਂ ਕਿਉਂਕਿ ਮੈਨੂੰ ਪਰੌਂਠੇ ਪਸੰਦ ਆ। ਲੂਣ ਵਾਲੇ ਪਰੌਂਠੇ ਪਸੰਦ ਆ, ਲੂਣ ਤੋਂ ਬਿਨਾਂ ਵਾਲੇ ਵੀ ਪਸੰਦ ਆ। ਤੇ ਲੂਣ ਤੋਂ ਬਿਨਾਂ ਵਾਲੇ ਮੈਂ ਉਦੋਂ ਬਣਾਉਂਦੀ ਹੁੰਦੀ ਜਦੋਂ ਮੈਂ ਅਚਾਰ ਲੈਣਾ ਹੋਵੇ। ਅਚਾਰ ਕਿਉਂਕਿ ਮੈਨੂੰ ਪਸੰਦ ਆ, ਅੰਬ ਦਾ, ਮਿਰਚ ਦਾ, ਨਿੰਬੂ ਦਾ, ਕੋਈ ਵੀ ਹੋ ਗਿਆ। ਤੇ ਮੈਂ ਪਰੌਂਠੇ ਡੇਲੀ ਬਣਾਉਂਦੀ ਹਾਂ ਤੇ ਡੇਲੀ ਖਾਂਦੀ ਹਾਂ। ਤੁਸੀਂ ਵੀ ਖਾਣਾ ਚਾਹੁੰਦੇ ਹੋ ਤੇ ਤੁਸੀਂ ਆ ਸਕਦੇ ਹੋ, ਖਾ ਸਕਦੇ ਹੋ। ਹੁਣ ਮੇਰੀ ਰੋਟੀ ਹੋ ਗਈ ਫਿਨਿਸ਼, ਮੈਂ ਰੋਟੀ ਖਾ ਲਈ ਆ ਤੇ ਹੁਣ ਬਸ ਧੋਨੇ ਆ ਭਾਂਡੇ। ਹਾਂਜੀ ਗਾਇਸ, ਫਾਈਨਲੀ ਮੈਂ ਭਾਂਡੇ ਧੋਤੇ ਆ ਤੇ ਹੁਣ ਮੈਂ ਫ੍ਰੀ ਆ। ਤੇ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਤੁਹਾਨੂੰ ਇਹ ਮੇਰਾ ਬਲੌਗ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਹਾਨੂੰ ਬਲੌਗ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸਪੋਰਟ ਕਰੋ ਸਾਨੂੰ। ਤੇ ਮੈਨੂੰ ਦੱਸਿਓ ਕਿ ਮੈਂ ਨੈਕਸਟ ਵੀਡੀਓ ਕਿਹੜੀ ਲੈ ਕੇ ਆਵਾਂ, ਕਮੈਂਟਾਂ ਦੇ ਵਿੱਚ ਦੱਸਿਓ ਤੇ ਫਿਰ ਉਹੀ ਵੀਡੀਓ ਬਣਾਉਂਗੀ ਮੈਂ। ਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਧੰਨਵਾਦ।